ਬਹੁਤੀਆਂ ਗੱਲਾਂ ਨਹੀਂ ਕਰਨੀਆਂ। ਮੇਰੇ ਇੱਕ ਸਾਥੀ ਨੇ ਇੱਕ ਆਹ ਸ਼ੇਰ ਜਿਹਾ ਭੇਜਿਆ, ਮੇਰੇ ਤੋਂ ਬੋਲਿਆ ਨਹੀਂ ਹੁੰਦਾ ਜ਼ਿਆਦਾ ਹੁੰਦਾ, ਪਰ ਹੈ ਬਹੁਤ ਸੋਹਣਾ ਕਰਕੇ ਮੈਂ ਬੋਲਣ ਜਾ ਰਿਹਾ। ਕਹਿੰਦੇ, ਮਾਨਾ ਆਪਣੇ ਹੱਕ ਮੰਗਦੇ ਹਾਂ, ਕੋਈ ਮੱਝ ਗਾਂ ਨਹੀਂ ਮੰਗਦੀ, ਚੁੱਪ ਕਰਕੇ ਤੂੰ ਪੈਸੇ ਕੱਢ ਦੇ, ਨਾ ਸੋਚੀਂ ਨਾ ਸੰਗੀ। ਤਾਂ ਸਾਥੀ ਜੀ, ਭਗਵੰਤ ਮਾਨ ਬਾਰੇ ਮੈਂ ਗੱਲ ਕਰ ਲਿਆ ਪਹਿਲਾਂ। ਮੈਂ ਕਦੇ ਨਹੀਂ ਇਹ ਗੱਲ ਕਹੂੰਗਾ ਵੀ ਯਾਰ ਇਹਨੂੰ ਵੋਟਾਂ ਨਾ ਪਾਇਓ। ਸੋਚੋ ਵਿਚਾਰੋ ਜਰਾ, ਪਰ ਇਹਨੂੰ ਵੋਟ ਪਾਉਣ ਤੋਂ ਪਹਿਲਾਂ ਸੋਚੋ ਜ਼ਰੂਰ ਵੀ ਇਹ ਦੇਖੋ, ਜੇ ਤਾਂ ਭਗਵੰਤ ਮਾਨ ਲਾਈਨ ਚ ਲਾ ਕੇ ਸਿਲੰਡਰ ਲੈਂਦਾ ਆ, ਜਿਹੜਾ ਪਹਿਲਾਂ ਗੱਲਾਂ ਕਰਦਾ ਸੀ, ਤਾਂ ਜ਼ਰੂਰ ਇਹਨੂੰ ਵੋਟ ਪਾਇਓ। ਜਿਹੜਾ ਭਗਵੰਤ ਮਾਨ ਪਹਿਲਾਂ ਇਹ ਗੱਲ ਕਰਦਾ ਸੀਗਾ ਵੀ ਸਾਡੇ ਮੰਤਰੀ ਤੁਹਾਡੇ ਘਰਾਂ 'ਚ ਤੁਹਾਨੂੰ ਪੁੱਛਣ ਆਇਆ ਕਰਨਗੇ ਵੀ ਕੀ ਤਕਲੀਫ ਆ। ਆਹ ਵੋਟਾਂ ਦੀ ਨਹੀਂ ਗੱਲ, ਲੋੜ ਵੇਲੇ ਤਾਂ ਸਾਰੇ ਗਧੇ ਨੂੰ ਪਿਓ ਕਹਿੰਦੇ ਆ, ਅੱਜ ਇਹ ਕੱਲੇ ਕੱਲੇ ਘਰ ਜਾ ਕੇ ਪਿਓ ਕਹਿੰਦੇ ਹੋਣਗੇ, ਪਰ ਵੋਟਾਂ ਤੋਂ ਪਹਿਲਾਂ ਕਿਹੜਾ ਮੰਤਰੀ ਤੁਹਾਡੇ ਘਰ ਆਇਆ, ਇਹ ਜ਼ਰੂਰ ਇਹਨੂੰ ਪੁੱਛੋ। ਜੇ ਉਹ ਤੁਹਾਡੇ ਘਰ ਪੁੱਛਣ ਆਇਆ ਤਾਂ ਵੀਰੇ ਵੋਟਾਂ ਪਾ ਦਿਓ। ਮੈਂ ਨਹੀਂ ਕਹਿੰਦਾ। ਇਹ ਕਹਿੰਦੇ ਸੀਗੇ ਕਿ ਹਰ ਮੰਤਰੀ ਨੂੰ, ਹਰ ਮੁੱਖ ਮੰਤਰੀ ਨੂੰ ਤੁਸੀਂ ਪ੍ਰਸ਼ਨ ਪੁੱਛਿਆ ਕਰੋ, ਅਸੀਂ ਸਨਮਾਨ ਕਰਾਂਗੇ ਤੁਹਾਡਾ।